ਇੱਕ ਬੀਬੀ ਦੀ ਵੀਡੀਓ ਵਾਇਰਲ ਹੋਈ ਉਹ ਕਹਿੰਦੀ ਮੈਂ ਜੱਜ ਬਣਨ ਵਾਸਤੇ ਪੇਪਰ ਦੇਣ ਵਾਸਤੇ ਗਈ ਸੀ ਤੇ ਉੱਥੇ ਕਹਿੰਦੀ ਮੈਨੂੰ ਇਹ ਕਿਹਾ ਗਿਆ ਕਿ ਤੁਸੀਂ ਪੇਪਰ ਦੇ ਵਿੱਚ ਫੇਰ بیٹھ ਸਕਦੇ ਹੋ ਜੇ ਤੁਸੀਂ ਕਕਾਰ ਲਾਹੋਗੇ ਕੜਾ ਤੇ ਕਿਰਪਾਨ ਲਾਉਣ ਵਾਸਤੇ ਗਿਆ ਸ਼ਾਇਦ ਰਾਜਸਥਾਨ ਦੀ ਇਹ ਘਟਨਾ ਹੈਗੀ ਹੈ ਉਸ ਬੀਬੀ ਨੇ ਜਦੋਂ ਗੱਲਬਾਤ ਕੀਤੀ ਇਹ ਕਿਹਾ ਕਿ ਇੱਕ ਕਾਰ ਮੇਰੇ ਮਰਦੇ ਦਮ ਤੱਕ ਨਾਲ ਹੀ ਜਾਣਗੇ ਸਭ ਤੋਂ ਪਹਿਲਾਂ ਤਾਂ ਤੁਸੀਂ ਇਹ ਦੇਖੋ ਵੀ ਜਿਹੜਾ ਬੰਦਾ ਜੱਜ ਬਣਨ ਵਾਸਤੇ ਮਿਹਨਤ ਕਰ ਰਿਹਾ ਹੈ ਉਹਦੇ ਕੋਲੇ ਲੌਜੀਕ ਹੋਣਾ ਜ਼ਰੂਰੀ ਹੈ ਦਲੀਲ ਹੋਣੀ ਜ਼ਰੂਰੀ ਹੈ ਕਿਉਂਕਿ ਜਿਹੜਾ ਕੋਰਟ ਕਿ ਕਚਹਿਰੀ ਜਿਹਨੂੰ ਅਸੀਂ ਕਹਿੰਦੇ ਆ ਉੱਥੇ ਦਲੀਲ ਦੇ ਨਾਲ ਗੱਲ ਹੁੰਦੀ ਹੈ ਉੱਥੇ ਹਵਾ 'ਚ ਜਾਂ ਪਾਣੀ 'ਚ ਡਾਂਗਾ ਨਹੀਂ ਮਾਰਦੀ ਜਾਂਦੀ ਚਲੋ ਉਹ ਤਾਂ ਉਹ ਬੀਬੀ ਦੀ ਸਮਝ ਸੀ ਪਰ ਮੈਂ ਜਿਹੜੀ ਗੱਲ ਕਰਨੀ ਹੈ ਥੋੜਾ ਜਿਹਾ ਧਿਆਨ ਦੇ ਨਾਲ ਸੁਣਿਓ ਇਹ ਹੋਰ ਲਈ ਵੀ ਮੈਸੇਜ ਹੋਊਗਾ ਜਿਹੜੇ ਕਕਾਰ ਜਦੋਂ ਅਸੀਂ ਖੰਡੇਵਾਲੀ ਦੀ ਪੌਲ ਲੈ ਕੇ ਪਹਿਨਦੇ ਆ ਜਿਹੜੇ ਸਾਡੇ ब्राह्मण ਬਣੇ ਨੇ ਨਾ ਅੱਜ ਜਿਹੜੇ ਕਹਿੰਦੇ ਅਸੀਂ ਗੁਰਬਾਣੀ ਨੂੰ ਮੰਨਦੇ ਆ ਤੇ ਉਹ ਇਹ ਕਹਿੰਦੇ ਨੇ ਕਿ ਤੁਸੀਂ ਨਹਾਉਣ ਵੇਲੇ ਜਾਨਕਿ ਇਸ਼ਨਾਨ ਕਰਨ ਵੇਲੇ ਫਿਰ ਕਹਿੰਦੇ ਨਹਾਉਣਾ ਕਹੀ ਜਾਂਦਾ ਇਹ ਲੈ ਹੁਣ ਇਸ਼ਨਾਨ ਕਰਨ ਵੇਲੇ ਕਹਿੰਦੇ ਸ੍ਰੀ ਸਾਹਿਬ ਸਿਰ ਤੇ ਬੰਨੋ ਕਿਸੇ ਇਸ਼ਨਾਨ ਕਰਨ ਵੇਲੇ ਲੱਕ ਤੇ ਬੰਨੋ ਚਲੋ ਕਿਸੇਰੇ ਬਾਰੇ ਮੈਂ ਜ਼ਿਕਰ ਨਹੀਂ ਕਰਨਾ ਕਿਉਂਕਿ ਇਹ ਤਾਂ ਸਾਡੇ ਜਿਹੜੇ ਬਾਬੇ ਨੇ ਨਾ ਕਥਾ ਕਰਦੇ ਕਰਦੇ ਇਦਾਂ ਹੀ ਕਹੀਗੇ ਇਦੋਂ ਪਹਿਲਾਂ ਇਸ਼ਨਾਨ ਕਰਨ ਵੇਲੇ ਕਸਹਿਰਾ ਇਧਰ ਲੀ ਲੱਤ ਚੋਂ ਲਾਉਣਾ ਹੈ ਇਧਰਲੇ ਪੈਰ ਚ ਪਾਉਣਾ ਇਦਾਂ ਹੀ ਕਹੀਗੇ ਜਾਣ ਕੇ ਜਿਹੜਾ ਅਸਲ ਉਹਦੇ ਪਿੱਛੇ ਸਿਧਾਂਤ ਸੀ ਉਹ ਦੱਸਿਆ ਨਹੀਂ ਕਿ ਤੁਹਾਡੇ ਕਰੈਕਟਰ ਦੀ ਤੁਹਾਡੇ ਕਿਰਦਾਰ ਦੀ ਉਹ ਨਿਸ਼ਾਨੀ ਹੈ ਇਖਸਨਾਤ ਇਹ ਨਹੀਂ ਦੱਸਿਆ ਇਹ ਪਖੰਡਵਾ ਚੱਲਦਾ ਰਿਹਾ ਮੈਂ ਜਿਹੜੀ ਅੱਜ ਗੱਲ ਕਰ ਰਹੀ ਹਾਂ ਉਹ ਬੀਬੀ ਜਿਹੜੀ ਵੀਡੀਓ ਵਾਇਰਲ ਹੁੰਦੀ ਹੈ ਉਥੇ ਉਹ ਪੇਪਰ ਦੇਣ ਗਈ ਹੈ ਤੁਸੀਂ ਹੋਰ ਵੀ ਜਾਣਿਓ ਪਹਿਲਾਂ ਹੋਰ ਵੀ ਬੜੇ ਪੰਗੇ ਪਏ ਨੇ ਕੜਿਆ ਬਾਸ ਦੇ ਪੰਗੇ ਪਏ ਨੇ ਸਕੂਲਾਂ ਦੇ ਵਿੱਚ ਮੈਂ ਲੱਕਾ ਸੁਣਾਣਾ ਕਹਿੰਦਾ ਸੀ ਬੱਚਿਆਂ ਨੂੰ ਇੱਕ ਕਾਰ ਲਹਾਏ ਜਾਂਦੇ ਆ ਕੜਾ ਤੇ ਭਈਏ ਭਾਈ ਫਿਰਦੇ ਸੀ ਮੈਂ ਜਿਹੜੀ ਅੱਜ ਗੱਲ ਕਰਨੀ ਆ ਹੁਣ ਜਿਹੜੇ ਬੰਦੇ ਜਹਾਜ਼ ਚੜ੍ਹ ਕੇ ਕੈਨੇਡਾ ਅਮਰੀਕਾ ਇੰਗਲੈਂਡ ਆਸਟ੍ਰੇਲੀਆ ਜਿਹੜੇ ਕਿ ਜਿਹੜੇ ਬੰਦੇ ਪਲੇਨ ਵਿੱਚ ਚੜ੍ਹ ਕੇ ਫੋਰਨ ਕੰਟਰੀ ਜਾਂਦੇ ਆ ਤੇ ਉਹ ਕਿਰਪਾਨ ਪਾ ਕੇ ਜਾਂਦੇ ਆ ਮੈਂ ਕਹਿੰਦਾ ਬੈਗ ਦੇ ਵਿੱਚੋਂ ਘਰੋਂ ਹੀ ਲੈਕ ਦੇ ਵਿੱਚ ਪਾ ਲੈਂਦੇ ਨੇ ਪੈਕ ਕਰ ਲੈਂਦੇ ਨੇ ਸਾਰੇ ਕਰਦੇ ਨੇ ਆ ਵੱਡੇ ਵੱਡੇ ਜਿਹੜੇ ਕਥਾਵਾਚਕ ਨੇ ਆ ਪਿੱਛੇ ਜਿਹੇ ਹੈ ਨਹੀਂ ਪੰਥਬ੍ਰੀਤ ਭਾਈ ਬਖਦੌਰ ਵਾਲਾ ਉਹਨੂੰ ਪੁੱਛਿਆ ਗਿਆ ਕਿ ਸ੍ਰੀ ਸਾਹਿਬ ਕਹਿੰਦਾ ਮੈਂ ਨਹੀਂ ਜਾਣਾ ਬਾਹਰ ਤੇ ਜਾਣ ਲੱਗ ਗਿਆ ਬਹੁਤ ਵਾਰੀ ਗਿਆ ਮੈਂ ਪੁੱਛਿਆ ਵੀ ਉੱਥੇ ਮੈਂ ਕਿਹਾ ਸ੍ਰੀ ਸਾਹਿਬ ਕਹਿੰਦੇ ਜੀ ਆਪਾਂ ਬੈਗ ਵਿੱਚ ਪਾ ਲਈ ਸੀ ਇੱਕ ਹੋਰ ਅਜੇ ਪਖੰਡ ਕਰ ਦਿੰਦਾ ਤੁਹਾਨੂੰ ਮੈਂ ਇਦਾਂ ਵੀ ਕਰਦੇ ਗਏ ਕਹਿੰਦੇ ਅਰਦਾਸ ਕਰਕੇ ਸ੍ਰੀ ਸਾਹਿਬ ਲਾਹੋ ਅਰਦਾਸ ਕਰਕੇ ਸ੍ਰੀ ਸਾਹਿਬ ਪਾਓ ਇਹ ਵੀ ਪਖੰਡਾ ਹੈ ਥੋੜਾ ਸ੍ਰੀ ਸਾਹਿਬ ਜੇ ਉਹ ਫੜਦੇ ਨੇ ਉਹ ਇੱਕ ਸਿਕਿਉਰਿਟੀ ਦੀ ਪ੍ਰੋਟੋਕਾਲ ਹੈ ਉਹ ਤਾਲ ਹੁੰਦੇ ਆ ਉਹ ਤੁਹਾਡੇ ਕੋਲੋਂ ਅੰਮ੍ਰਿਤ ਨਹੀਂ ਖੋਹ ਲੈਂਦੇ ਤੁਹਾਨੂੰ ਇਹ ਨਹੀਂ ਕਹਿੰਦੇ ਵੀ ਤੁਸੀਂ ਮੁੜ ਕੇ ਸ੍ਰੀ ਸਾਹਿਬ ਪਾਇਓ ਨਾ ਕਦੇ ਨਹੀਂ ਤੇ ਹੁਣ ਜਿਹੜੀ ਇਹ ਵੀਡੀਓ ਵਾਇਰਲ ਹੋਈ ਆ ਬੀਬੀ ਕਹਿੰਦੀ ਮੈਥੋਂ ਕਾਰ ਲਹਾ ਲੈ ਜੀ ਕਾਰ ਨਹੀਂ ਲਖਾਏ ਸਿਰਸਾ ਵਾਲਾ ਆਈ ਹੈ ਇੱਕ ਹੋਰ ਦੱਸਾਂ ਤੁਹਾਨੂੰ ਆ ਪਿੱਛੇ ਜੇ ਸਮਨਿਤ ਬੈਂਸ ਗਿਆ ਸੀ ਨਾ ਅਮਰੀਕਾ ਦੀ ਹਮੇਸ਼ੀ ਦੇ ਵਿੱਚ ਵੀਜ਼ਾ ਲੈਣ ਵੇਲੇ ਉੱਥੇ ਇਹਨੂੰ ਕਿਹਾ ਕਹਿੰਦੇ ਸਿਰਸਾ ਵਾਲਾ ਕਹਿੰਦਾ ਮੈਂ ਨਹੀਂ ਜਾਂਦਾ ਅੰਦਰ ਸਿਰਸਾ ਮੈਂ ਤਾਂ ਪਾ ਕੇ ਰੱਖੂੰ ਤੇ ਹੁਣ ਜਿਹੜੇ ਵੀਜ਼ਾ ਲੈਣ ਵੇਲੇ ਅੱਜ ਵੀ ਜਾਂਦੇ ਨੇ ਅਮਰੀਕਾ ਦੀ ਮੈਸੀ ਵੀ ਦਿੱਲੀ ਕੀ ਉਹ ਸਿਰਸਾ ਪਾ ਕੇ ਜਾਂਦੇ ਅੰਦਰ ਉਹ ਬਾਹਰ ਲਾਉਂਦੇ ਆ ਉਹ ਕਹਿੰਦੇ ਅੰਤ ਤੁਸੀਂ ਅੰਦਰ ਲੈ ਜਾ ਲੈ ਕੇ ਨਹੀਂ ਜਾ ਸਕਦੇ ਤੇ ਉਦੋਂ ਉਦੋਂ ਅੜਦੇ ਹੋ ਬਿਲਕੁਲ ਨਹੀਂ ਕਿਉਂਕਿ ਵੀਜ਼ਾ ਲੈਣਾ ਸੀ ਸਾਨੂੰ ਜਰੂਰਤ ਹੈ ਜੇ ਨਾ ਅੰਦਰ ਗਏ ਵੀਜ਼ਾ ਦੇਣਾ ਨਹੀਂ ਅਗਲੇ ਨੇ ਅੰਦਰ ਇੰਟਰਵਿਊ ਹੁੰਦੀ ਹੈ ਜਾਨੀ ਕਿ ਜਿੱਥੇ ਸਾਨੂੰ ਥੋੜਾ ਜਿਹਾ ਫਾਇਦਾ ਲੱਗਦਾ ਹੈ ਨਾ ਉਥੇ ਸਿਰ ਸਭ ਲਾ ਦੇਾਂਗੇ ਅਸੀਂ ਕੋਈ ਚੱਕਰ ਨਹੀਂ ਪਰ ਜਿੱਥੇ ਉਹ ਆਪ ਕਹਿੰਦੇ ਨੇ ਕਿ ਇਹ ਸਾਡੀ ਪ੍ਰੋਟੋਕਾਲ ਹੈ ਤੁਹਾਨੂੰ ਤੁਹਾਨੂੰ ਉਹ ਫੋਲੋ ਕਰਨੀ ਪੈਣੀ ਹੈ ਫਿਰ ਅਸੀਂ ਇਸ਼ੂ ਬਣਾਉਨੇ ਆ ਇੱਕ ਵਾਰੀ ਮੇਰੇ ਨਾਲ ਆਏ ਸੀ ਅ ਗਿਆਨੀ ਨਰਮਿੰਦਰ ਸਿੰਘ ਖਾਲਸਾ ਜਿਹੜੇ ਹਜ਼ੂਰੀ ਰਾਗੀ ਸੀ ਦਰਬਾਰ ਸਾਹਿਬ ਦੇ ਤੇ ਉਹਨਾਂ ਨੇ ਪੰਗਾ ਪਾ ਲਿਆ ਸੀ ਦਿੱਲੀ ਏਅਰਪੋਰਟ ਤੇ ਪਗਲਾ ਹੀ ਗਈ ਮੇਰੀ ਮੈਂ ਜਿਹੜਾ ਮੈਨੂੰ ਅਵਾਰਡ ਮਿਲਿਆ ਮੈਂ ਵਾਪਸ ਕਰ ਦੂੰ ਜਣ ਕੇ ਇਹ ਬੰਦੇ ਇਸ਼ੂ ਪਤਾ ਨਹੀਂ ਕਿਉਂ ਬਣਾਉਂਦੇ ਆ ਮੈਂ ਇਹ ਗੱਲ ਅੱਜ ਤਾਂ ਕੀਤੀ ਐ ਕਿ ਸ੍ਰੀ ਸਾਹਿਬ ਜੇ ਕੋਈ ਤੁਹਾਨੂੰ ਪ੍ਰੋਟੋਕਾਲ ਦੇ ਮੁਤਾਬਕ ਲਾਉਣ ਵਾਸਤੇ ਕਹਿੰਦਾ ਉਹ ਤੁਹਾਡਾ ਅੰਮ੍ਰਿਤ ਨਹੀਂ ਤੜਾ ਰਿਆ ਤੁਹਾਨੂੰ ਇਹ ਨਹੀਂ ਕਹਿ ਰਿਹਾ ਕਿ ਤੂੰ ਅੰਮ੍ਰਿਤ ਛੱਡ ਦੇ ਬਿਲਕੁਲ ਨਹੀਂ ਅਸੀਂ ਇੰਨਾ ਪਖੰਡਾਂ ਤੋਂ ਦੂਰ ਹੋਈਏ ਇਹ ਬ੍ਰਾਹਮਣਵਾਦ ਤੋਂ ਦੂਰ ਹੋਈਏ ਅੰਮ੍ਰਿਤ ਇਦਾਂ ਨਹੀਂ ਟੁੱਟਦਾ ਅੰਮ੍ਰਿਤ ਤੁਹਾਡੀ ਰਹਿਣੀ ਤੁਹਾਡੇ ਅਸੂਲ ਤੁਹਾਡੇ ਜਿਹੜੇ ਸਿਧਾਂਤ ਜਿਹੜੇ ਤੁਹਾਨੂੰ ਮਿਲੇ ਨੇ ਉਹਨਾਂ ਨੂੰ ਫਾਲੋ ਕਰਨਾ ਹੈ ਇਹਦਾ ਮਤਲਬ ਅੱਜ ਅਸੀਂ ਸ੍ਰੀ ਸਾਹਿਬ ਆ ਕੇ ਅਮਰ ਛੱਕਿਆ ਤੇ ਫਿਰ ਕੀ ਜਿਹੜੇ ਗੁਰੂ ਕਲਮੀ ਤਰ ਸੱਚੇ ਪਾਸ਼ਾ ਤੋਂ ਪਹਿਲਾਂ ਗੁਰੂ ਸਾਹਿਬਾਂ ਨੂੰ ਹੋਏ ਨੇ ਉਹ ਵੀ ਅਮਰਤੀਏ ਸੀ ਜਿਹੜੇ ਭਗਤਾਂ ਦੀ ਬਾਣੀ ਹੈ ਉਹਨਾਂ ਅਮਰਤ ਨਹੀਂ ਛੱਕਿਆ ਸੀ ਪਟਾਂ ਦੀ ਦੇ ਸਵਈਏ ਨੇ ਉਹਨਾਂ ਅਮਰਿੰਦ ਸ਼ਕਿਆ ਸੀ ਜਾਣੀ ਕਿ ਸਮੇਂ ਦੇ ਮੁਤਾਬਕ ਜਿੱਦਾਂ ਜਿੱਦਾਂ ਲੋੜ ਪਈ ਗੁਰੂ ਪਾਸ਼ਾ ਨੇ ਚੇਂਜ ਕੀਤਾ ਉਹਦੇ ਮੁਤਾਬਕ ਸਭ ਕੁਝ ਚੱਲ ਰਿਹਾ ਤੇ ਮੈਂ ਬੇਨਤੀ ਤਾਂ ਕੀਤੀ ਆ ਵੀ ਇਹ ਪਖੰਡ ਨਾ ਕਰਿਆ ਕਰੋ ਐਵੇਂ ਨਾ ਰੌਲਾ ਪਾਇਆ ਕਰੋ ਸਾਡੇ ਕਾਰ ਲਹਾਤੇ ਜੀ ਸਾਡੇ ਸ੍ਰੀ ਸਭ ਲਹਾਤੇ ਜੀ ਬੇਅਦਬੀ ਹੋ ਗਈ ਜੀ ਐਵੇਂ ਨਾ ਇਸ਼ੂ ਬਣਾਇਆ ਕਰੋ ਜੀਨੇ ਵੀ ਮੈਨੂੰ ਕਾਲ ਤੱਕ ਤੇ ਸੱਦ ਕੇ ਸਜਾ ਲਾਉਣੀਆ ਲਾ ਦਿਓ ਮੈਂ ਨਹਾਉਣ ਵੇਲੇ ਵੀ ਸ੍ਰੀ ਸਾਹਿਬ ਲਾ ਕੇ ਨੋ ਕੋਈ ਵੱਡੀ ਗੱਲ ਨਹੀਂ ਇਹ ਅਮਰਦਨ ਟੁੱਟ ਜਾਂਦਾ ਹੁਣ ਜਦੋਂ ਇਹ ਗੱਲਾਂ ਸੁਣ ਸੁਣਨਗੇ ਨਾ ਜਿਹੜੇ ਪਖੰਡੀ ਨੇ ਜਿਹਨਾਂ ਦਾ ਸੰਹਾਨਦਨ ਨਾਲ ਕੋਈ ਲੈਣਾ ਦੇਣਾ ਨਹੀਂ ਜਿਹੜੇ ਕਹਿੰਦੇ ਸਾਡੇ ਸ਼ਰਧਾ ਨਾ ਟੁੱਟਦੇ ਤੇ ਉਹਨਾਂ ਨੇ ਇਹ ਗੱਲਾਂ ਸੁਣ ਕੇ ਗਾਲਾਂ ਦੇਣੀਆਂ ਨੇ ਹੋਰ ਕੁਝ ਨਹੀਂ ਕਰਨਾ ਮੈਂ ਇੱਕ ਬੇਨਤੀ ਕਰਦਾ ਜਦੋਂ ਤੁਸੀਂ ਇਹੋ ਜਿਹਾ ਮੁੱਦਾ ਉਠਾਉਂਦੇ ਹੋ ਨਾ ਥੋੜਾ ਜਿਹਾ ਧਿਆਨ ਕਰ ਲਿਆ ਕਰੋ ਮੈਂ ਫੇਰ ਵੀਡ ਕਰ ਦੇਣਾ ਦੋ ਚਾਰ ਗੱਲਾਂ ਜੇ ਅੱਜ ਕਿਸੇ ਨੇ ਦਿੱਲੀ ਅਮਰੀਕਾ ਦੀ ਅਮੈਸੀ ਵੀ ਜਾਣਾ ਹੋਵੇ ਉੱਥੇ ਉਹ ਲਹਾਉਂਦੇ ਨੇ ਸ੍ਰੀ ਸਾਹਿਬ ਕਹਿੰਦੇ ਸ੍ਰੀ ਸਾਹਿਬ ਪਾ ਕੇ ਤੁਸੀਂ ਅੰਦਰ ਨਹੀਂ ਜਾ ਸਕਦੇ ਕੀ ਕਿਸੇ ਨੇ ਕੀਤਾ ਅਜੇ ਤੱਕ ਬਿਲਕੁਲ ਨਹੀਂ ਕੀਤਾ ਜਦੋਂ ਪਲੇਨ ਵਿੱਚ ਚੜੋਂਗੇ ਉਦੋਂ ਵੀ ਲਹਾਉਂਦੇ ਨੇ ਕੀਤਾ ਕਿਸੇ ਨੇ ਅਜੇ ਤੱਕ ਲੱਗਾ ਹੋਵੇ ਵੀਜ਼ਾ ਕੈਨੇਡਾ ਦਾ ਤੇ ਤੁਹਾਨੂੰ 에어ਪੋਰਟ ਤੇ ਕਹਿ ਦੇਣਗੇ ਸ੍ਰੀ ਸਾਹਿਬ ਲਾ ਤੇ ਤੁਸੀਂ ਘਰੇ ਮੁੜ ਆਉਂਗੇ ਮੁੜ ਆਉਂਗੇ ਘਰੇ ਬਿਲਕੁਲ ਨਹੀਂ ਪਹਿਲੀ ਪੁਸਤੇ ਆ ਫੋਨ ਕਰਕੇ ਲਜਾ ਸਕਦੇ ਆ ਮੈਨੂੰ ਕਈਆਂ ਨੇ ਫੋਨ ਕੀਤੇ ਹੋਏ ਨੇ ਪਲੇਨ ਚੜਨ ਵਿੱਚ ਤੇ ਸ੍ਰੀ ਸਾਹਿਬ ਪਾਉਣੀ ਜ਼ਰੂਰੀ ਹੈ ਨਿਕਨ ਨੂੰ ਨਹੀਂ ਘਰੋਂ ਲਾ ਕੇ ਬੈਗ ਵਿੱਚ ਪਾ ਲੋ ਤੇ ਜਿਹੜੇ ਇਸ਼ੂ ਬਣਾ ਬਣਾ ਕੇ ਇਹ ਵੀਡੀਓ ਪਾ ਰਹੇ ਨੇ ਨਾ ਉਹਨਾਂ ਨੂੰ ਬੇਨਤੀ ਹੈ ਅਕਲ ਤੋਂ ਕੰਮ ਲਾਓ ਜੇ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਦੀ ਫਲਸਫੀ ਨੂੰ ਫੋਲੋ ਕਰੋ ਮੈਂ ਇੱਕ ਹੋਰ ਬੇਨਤੀ ਕਰਨੀ ਹੈ ਇਹ ਵੀਡੀਓ ਜਦੋਂ ਵਾਇਰਲ ਹੁੰਦੀ ਹੈ ਨਾ ਉਦੋਂ ਜਿਹੜੇ ਵਾਇਰਲ ਕਰਨ ਵਾਲੇ ਹੁੰਦੇ ਨੇ ਉਹਨਾਂ ਦਾ ਇੱਕ ਕੋਈ ਮਤਲਬ ਨਹੀਂ ਹੁੰਦਾ ਕਿ ਕੌਣ ਕੀ ਕਹਿੰਦਾ ਕੌਣ ਕੀ ਕਹੂਗਾ ਉਹਨਾਂ ਦਾ ਮਤਲਬ ਹੁੰਦਾ ਵੀ ਜਿਹੜੀ ਵੀਡੀਓ ਅਸੀਂ ਪਾਤੀ ਅੱਗ ਦੀ ਤਰ੍ਹਾਂ ਫੈਲ ਜੇ ਵਾਇਰਲ ਹੋ ਜੇ ਬਸ ਇੰਨਾ ਕੁ ਮਤਲਬ ਹੈ ਹੋਰ ਕੁਝ ਨਹੀਂ ਉਹ ਬੀਬੀ ਨੂੰ ਬੇਨਤੀ ਹੈ ਕਿ ਬੀਬਾ ਤੂੰ ਵੀਡੀਓ ਤਾਂ ਪਾਦੀ ਇੰਟਰਵਿਊ ਦੇ ਵਿੱਚ ਕਹਿਤਾ ਕਿ ਮੇਰੇ ਕਕਾਰ ਲਹਾਏ ਗਏ ਲਹਾਏ ਨਹੀਂ ਤੈਨੂੰ ਕਿਹਾ ਗਿਆ ਸੀ ਕਿ ਇਹ ਪ੍ਰੋਟੋਕਾਲ ਹੈ ਇਹਨੂੰ ਫਾਲੋ ਕਰੋ ਫਿਰ ਤੂੰ ਪੇਪਰ ਦੇ ਕੇ ਪਾਸ ਹੋ ਕੇ ਜੱਜ ਬਣਨਾ ਤੇ ਜੇ ਜੱਜ ਕੋਲ ਹੀ ਦਲੀਲ ਹੈ ਨਹੀਂ ਕੋਈ ਲੌਜਿਕ ਹੈ ਨਹੀਂ ਤੇ ਫਿਰ ਕਾਦੀ ਡਿਗਰੀ ਹੈ ਵੀ ਕਿ ਉੱਥੇ ਇਹ ਕਿਹਾ ਜਾਂਦਾ ਕਸਮ ਖਾਂ ਤੈਨੂੰ ਮਾਫ ਕਰ ਦੇਵਾਂਗੇ ਕਸਮ ਖਾ ਜਾ ਤੂੰ ਸੱਚਾ ਕਿ ਝੂਠਾ ਤੈਨੂੰ ਬਰੀ ਕਰ ਦੇਵਾਂਗੇ ਇਹ ਹੁੰਦਾ ਹੈ ਤੱਕ ਬਿਲਕੁਲ ਨਹੀਂ ਤੁਸੀਂ ਸੱਚੇ ਵੀ ਹੋਮੋ ਅਦਾਲਤ ਦੇ ਵਿੱਚ ਉੱਥੇ ਵੀ ਸਬੂਤ ਪੇਸ਼ ਕਰਨੇ ਪੈਣਗੇ ਦਲੀਲਾਂ ਹੁੰਦੀਆਂ ਨੇ ਉੱਥੇ ਪਰ ਬੀਬੀ ਕਹਿੰਦੀ ਮੈਂ ਜੱਜ ਬਣਨ ਚੱਲੇ ਆਂ ਦਲੀਲ ਤੋਂ ਬਿਨਾਂ ਗੱਲਾਂ ਕੀਤੀਆਂ ਕੋਈ ਕਕਾਰ ਲੈਣ ਦੇ ਨਾਲ ਅਮਰਤ ਨਹੀਂ ਟੁੱਟਦਾ ਮੈਂ ਇਹ ਨਹੀਂ ਕਹਿ ਰਿਹਾ ਕਿ ਤੁਸੀਂ ਕਕਾਰ ਲਾ ਦਿਓ